ਸਾਡੇ ਘੜਕਾ ਵਾਸੀਆਂ ਦੀ ਮੰਗ ਸੀ ਕਿ ਸਾਡਾ ਜਿਹੜਾ ਪੁਲ ਆ ਇਹ ਮਿੱਟੀ ਖੁਰਨ ਦੇ ਨਾਲ ਜਿਹੜਾ ਵਾ ਉਹ ਡਿੱਗਦਾ ਜਾਂਦਾ ਵਾ ਤੇ ਹੋ ਸਕਦਾ ਡਿੱਗ ਕੇ ਦਰਿਆ ਦੇ ਵਿੱਚ ਵੀ ਜਿਹੜਾ ਵਾ ਉਹ ਪੈ ਜੇ। ਜਿਹੜਾ ਪੈਸਾ ਵਾ ਇਹ ਖਰਚਦੇ ਆ ਬਾਜ਼ਾਰ 'ਚ, ਉੱਥੋਂ ਜਿਹੜਾ ਸਰਕਾਰਾਂ ਨੂੰ ਟੈਕਸ ਆਉਂਦਾ ਉਹਦੇ ਨਾਲ ਹੀ ਆਪਾਂ ਇਹਨਾਂ ਦੀ ਜਿਹੜੀ ਆ ਉਹ ਮਦਦ ਕਰਦੇ ਆ। ਤੇ ਆਰਾਮ ਕਰਦੇ ਹੁੰਦੇ ਸੀ, ਕੰਮ ਕੁੰਮ ਕਰਨ ਦੀ ਲੋੜ ਨਹੀਂ ਪੈਂਦੀ। ਇੱਕ ਵਾਰੀ ਉਹ ਖਲੋ ਜਾਂਦਾ ਸੀ ਹੱਥ ਖੜਾ ਕਰਕੇ ਤੇ ਲੋਕ ਉਹਨੂੰ ਵੋਟਾਂ ਪਾਉਂਦੇ ਸੀ। ਅਗਲੀ ਵਾਰੀ ਪੰਜ ਸਾਲ ਉਹ ਤੋਂ ਤੰਗ ਹੋ ਜਾਂਦੇ ਸੀ ਤੇ ਲੋਕੀ ਆਂਦੇ ਹੁਣ ਇਹਨੂੰ ਰੋਣਾ ਹੀ, ਫਿਰ ਦੂਜੇ ਨੂੰ ਪਾ ਦਿੰਦੇ ਸੀ। ਉਹਨਾਂ ਦਾ ਵਾਹਵਾ ਰੁਕ ਜਿਹਾ ਆਇਆ ਸੀ ਕੰਮ ਲੰਮੇ ਸਮੇਂ ਤੋਂ ਵੀ ਇੱਕ ਸਾਲ ਇਹਨੇ ਖਲੋਣਾ, ਪਤਾ ਹੀ ਹੈ, ਤੈਅ ਹੁੰਦਾ ਸੀ ਵੀ ਹੁਣ ਮੇਰੀ ਵਾਰੀ, ਹੁਣ ਇਹਦੀ ਵਾਰੀ। ਇਹਦੇ ਹੈ ਬੜੇ ਪੁਰਾਣੇ ਸੀ, ਇਹਨਾਂ ਨੂੰ ਤੇ ਕੰਮ ਦੀ ਕੋਈ ਕਸਰ ਰਹਿਣ ਨਹੀਂ ਦੇਣੀ ਚਾਹੀਦੀ, ਪੂਰਾ ਤਜਰਬਾ ਚਾਹੀਦਾ, ਇਹਨਾਂ ਕੋਲ ਤਜਰਬਾ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਮਾਨ ਸਿੰਘ। ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਘੜਕਾ ਵਿਖੇ ਮੌਜੂਦ ਹਾਂ, ਜਿੱਥੇ ਅੱਜ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਅੱਜ ਇੱਕ ਜਿਹੜਾ ਪਲਟੂਨ ਪੁਲ ਦਰਿਆ ਬਿਆਸ ਦੇ ਉੱਪਰ ਬਣਿਆ ਵਾ, ਉਹਦੀ ਸੇਫਟੀ ਵਾਸਤੇ ਇੱਥੇ ਪੱਥਰ ਦੀਆਂ ਨੋਚਾਂ ਲਗਾਉਣ ਦੇ ਜਿਹੜੇ ਕੰਮ ਦੀ ਜਿਹੜੀ ਸ਼ੁਰੂਆਤ ਕਰਾਈ ਗਈ, ਉਦਘਾਟਨ ਕੀਤਾ ਗਿਆ। ਸੋ ਵੱਡੀ ਗਿਣਤੀ ਦੇ ਵਿੱਚ ਸਮਰਥਕ ਵੀ ਹਲਕਾ ਵਿਧਾਇਕ ਦੇ ਨਾਲ ਇੱਥੇ ਮੌਜੂਦ ਨੇ। ਬੜੇ ਲੰਮੇ ਸਮੇਂ ਤੋਂ ਜਿਹੜੀ ਇਹ ਲੋਕਾਂ ਦੀ ਮੰਗ ਸੀ ਕਿ ਇੱਥੇ ਜਿਹੜਾ ਵਾ ਸੁਲਤਾਨਪੁਰ ਸਾਹਿਬ ਨੂੰ ਜਿਹੜਾ ਪੁਲ ਜਾਂਦਾ ਵਾ ਪਿੰਡ ਘੜਕਾ ਤੋਂ, ਸੋ ਇਸ ਪੁਲ ਦੇ ਨਾਲ ਇਹਦੀ ਪੁਲ ਦੀ ਸੇਫਟੀ ਵਾਸਤੇ ਜਿਹੜੀਆਂ ਇੱਥੇ ਪੱਥਰ ਦੀਆਂ ਨੋਚਾਂ ਲੱਗਣੀਆਂ ਚਾਹੀਦੀਆਂ ਤਾਂ ਜੋ ਇਹ ਜਿਹੜਾ ਰਸਤਾ ਹੈ, ਜਿਹੜਾ ਪੁਲ ਆ, ਇਸ ਨੂੰ ਜਿਹੜਾ ਰੁੜਨ ਤੋਂ ਜਿਹੜਾ ਬਚਾਇਆ ਜਾ ਸਕੇ। ਸਾਡੇ ਨਾਲ ਵਿਧਾਇਕ ਸਾਹਿਬ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਲਾਲਪੁਰਾ ਸਾਹਿਬ, ਅੱਜ ਜਿਹੜੀ ਲੋਕਾਂ ਦੀ ਲੰਮੇ ਸਮੇਂ ਤੋਂ ਮੰਗ ਸੀ ਉਹਨੂੰ ਪ੍ਰਵਾਨ ਕੀਤਾ, ਸੋ ਨੋਚਾਂ ਲਗਾਉਣ ਦੇ ਕੰਮ ਦੀ ਸ਼ੁਰੂਆਤ ਕਰਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਮੈਂ ਹਮਦਰਦ ਟੀਵੀ ਵੇਖ ਰਹੇ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਤੇ ਜਿਹੜਾ ਤੁਸੀਂ ਨੋਚਾਂ ਦੀ ਗੱਲ ਕੀਤੀ ਆ, ਇਹ ਸਾਡੇ ਘੜਕਾ ਵਾਸੀਆਂ ਦੀ ਮੰਗ ਸੀ ਕਿ ਸਾਡਾ ਜਿਹੜਾ ਪੁਲ ਆ ਇਹ ਮਿੱਟੀ ਖੁਰਨ ਦੇ ਨਾਲ ਜਿਹੜਾ ਵਾ ਉਹ ਡਿੱਗਦਾ ਜਾਂਦਾ ਵਾ ਤੇ ਹੋ ਸਕਦਾ ਡਿੱਗ ਕੇ ਦਰਿਆ ਦੇ ਵਿੱਚ ਵੀ ਜਿਹੜਾ ਵਾ ਉਹ ਪੈ ਜੇ ਤੇ ਜਿਹੜੇ ਕੈਪਸੂਲ ਆ ਉਹ ਰੁੜ ਸਕਦੇ ਆ। ਤੇ ਉਹ ਜਿਹੜੀ ਗੱਲ ਆ ਅਸੀਂ ਆਪਣੇ ਡੀ ਸਾਹਿਬ ਤੇ ਐਕਸ਼ਨ ਸਾਡੇ ਵਿਸ਼ਾਲ ਮਹਿਤਾ ਜੀ ਆ ਉਹਨਾਂ ਕੋਲ ਰੱਖੀ ਸੀ। ਸੋ ਉਹਨਾਂ ਨੇ ਮੰਗ ਨੂੰ ਮੰਨਦਿਆਂ ਆ ਤੇ ਆਪਣੀ ਫਾਈਲ ਤਿਆਰ ਕਰਕੇ ਤੇ ਇਹ ਜਿਹੜਾ ਸਾਡਾ ਕੰਮ ਆ ਉਹ ਸ਼ੁਰੂ ਕੀਤਾ। ਤੇ ਮੈਂ ਧੰਨਵਾਦ ਕਰਦਾ ਆਪਣੀ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਤੇ ਨਾਲ ਹੀ ਸਾਡੇ ਇਸ ਵਿਭਾਗ ਦੇ ਐਕਸ਼ਨ ਵਿਸ਼ਾਲ ਮਹਿਤਾ ਜੀ ਦਾ, ਜਿਨ੍ਹਾਂ ਨੇ ਬਹੁਤ ਜਲਦੀ ਇਸ ਕੰਮ ਨੂੰ ਜਿਹੜਾ ਨੇਪਰੇ ਚਾੜ੍ਹਿਆ। ਉਹਨਾਂ ਦੀ ਐਸ ਡੀ ਓ ਤੇ ਜੇ ਜੋ ਵੀ ਉਹਨਾਂ ਦੀ ਟੀਮ ਹੈ ਸਾਰੀ, ਉਹਨਾਂ ਦਾ ਵੀ। ਤੇ ਇਹਦੇ ਨਾਲ ਜਿਹੜਾ ਵਾ ਲੋਕਾਂ ਨੂੰ ਬਹੁਤ ਸੁੱਖ ਹੋਊਗਾ, ਕਿਉਂਕਿ ਘੜਕਾ ਦੂਜੇ ਪਾਸੇ ਜਿਹੜੀ ਧਰਤੀ ਆ ਸੁਲਤਾਨਪੁਰ ਲੋਧੀ ਦੀ, ਉਹਦੇ ਨਾਲ ਆਪਾਂ ਨੂੰ ਜੋੜਦਾ ਵਾ ਇਹ ਪੁਲ। ਤੇ ਸੰਗਤਾਂ ਵੀ ਜਿਹੜੀਆਂ ਵਾ ਉਹ ਤੇ ਜਾਂਦੀਆਂ ਆਉਂਦੀਆਂ ਜਾਂਦੀਆਂ, ਤੇ ਕਿਸਾਨ ਤੇ ਚਲੋ ਵੱਧ ਤੋਂ ਵੱਧ ਜਿਹੜਾ ਉਹ ਜਾਂਦੇ, ਕਿਉਂਕਿ ਬੜੀਆਂ ਸਾਡੇ ਕਿਸਾਨਾਂ ਦੀਆਂ ਫਸ ਜਿਹੜੀਆਂ ਜ਼ਮੀਨਾਂ ਵਾ ਉਹ ਉੱਧਰ ਆ। ਤੇ ਇਸ ਕਰਕੇ ਜੇ ਉੱਪਰ ਦੀ ਜਾਣ ਤੇ ਇਹਨਾਂ ਨੂੰ ਤਕਰੀਬਨ ਲਾ ਲਓ ਡੇਢ ਕੁ ਘੰਟਾ ਲੱਗ ਜਾਂਦਾ, ਤੇ ਜੇ ਇਹਦੀ ਜਾਣ ਤੇ ਵੀਹ ਪੱਚੀ ਮਿੰਟ ਜਾਂ ਤੀਹ ਮਿੰਟ ਲੱਗਦੇ ਆ। ਬਹੁਤ ਫਰਕ ਪੈ ਜਾਂਦਾ ਰਸਤੇ ਦਾ, ਤੇ ਇੱਧਰੋਂ ਨੇੜੇ ਪੈਂਦਾ। ਸੋ ਇਸ ਕਰਕੇ ਜਿਹੜੀ ਇਹਨਾਂ ਦੀ ਜਿਹੜੀ ਮੰਗ ਸੀ ਉਹਨੂੰ ਪੰਜਾਬ ਸਰਕਾਰ ਨੇ ਸਵੀਕਾਰ ਕਰਦੇ ਹੋਏ ਜਿਹੜਾ ਇੱਥੇ ਨੋਚਾ ਲਾਉਣ ਦਾ ਕੰਮ ਸ਼ੁਰੂ।
ਅੱਛਾ ਲਾਲਪੁਰਾ ਸਾਹਿਬ, ਇਹ ਪ੍ਰੋਜੈਕਟ ਤੇ ਕੁੱਲ ਖਰਚਾ ਕਿੰਨਾ ਆਉਣਾ?
ਇਹਦੇ ਤੇ ਜੀ ਤਕਰੀਬਨ ਡੇਢ ਕੁ ਕਰੋੜ ਦਾ ਜਿਹੜਾ ਵਾ ਉਹ ਖਰਚਾ ਆਊਗਾ। ਕੋਈ ਨਹੀਂ, ਖਰਚੇ ਦੀ ਨਹੀਂ ਪਰਵਾਹ ਕਰਨੀ, ਲੋਕਾਂ ਦਾ ਹੀ ਪੈਸਾ ਵਾ, ਲੋਕਾਂ ਦੀ ਸਰਕਾਰ ਆ, ਲੋਕਾਂ ਦੇ ਲਈ ਆਪਾਂ ਪੜ੍ਹਦੇ ਹੁੰਦੇ ਹਾਂ ਕਿ ਲੋਕਾਂ ਦੀ ਸਰਕਾਰ ਲੋਕਾਂ ਦੁਆਰਾ ਲੋਕਾਂ ਲਈ ਚੁਣੀ ਜਾਂਦੀ ਆ। ਇਹ ਲੋਕਾਂ ਦਾ ਪੈਸਾ ਵਾ, ਲੋਕਾਂ ਦੇ ਟੈਕਸ ਦਾ ਪੈਸਾ ਵਾ, ਇਹਨਾਂ ਦਾ ਹੀ ਜਿਹੜਾ ਪੈਸਾ ਵਾ ਇਹ ਖਰਚਦੇ ਆ ਬਾਜ਼ਾਰ 'ਚ, ਉੱਥੋਂ ਜਿਹੜਾ ਸਰਕਾਰਾਂ ਨੂੰ ਟੈਕਸ ਆਉਂਦਾ ਉਹਦੇ ਨਾਲ ਹੀ ਆਪਾਂ ਇਹਨਾਂ ਦੀ ਜਿਹੜੀ ਆ ਉਹ ਮਦਦ ਕਰਦੇ ਆ। ਸੋ ਖਰਚਾ ਡੇਢ ਕਰੋੜ ਲੱਗ ਜਾਣਾ, ਹੋਰ ਵੀ ਲੱਗ ਜੇ ਕੋਈ ਗੱਲ ਨਹੀਂ। ਆਪਾਂ ਮੁੰਡਾ ਪਿੰਡ ਏਰੀਏ ਦੇ ਵਿੱਚ ਤਿੰਨ ਕਰੋੜ ਦੇ ਨਾਲ ਜਿਹੜੀਆਂ ਵਾ ਨੋਚਾਂ ਉਹ ਲਾਈਆਂ ਨੇ। ਅੱਗੇ ਆਪਾਂ ਧੁੰਦੇ ਪਿੰਡ ਤੇ ਮਿਆਣੀ, ਖੱਖ ਮਿਆਣੀ ਜਿਹੜਾ ਏਰੀਆ ਤੇ ਹੋਰ ਵੀ ਜਿੱਥੇ ਜਿੱਥੇ ਮਤਲਬ ਸਾਡੇ ਦਰਿਆ ਨੂੰ ਢਾਹ ਲੱਗਦੀ ਆ, ਉੱਥੇ ਮੈਂ ਆਪਣੇ ਡਿਪਾਰਟਮੈਂਟ ਨੂੰ ਐਕਸ਼ਨ ਮਹਿਤਾ ਜੀ ਨੂੰ ਕਹਿ ਕੇ ਤੇ ਵਿਸ਼ਾਲ ਮਹਿਤਾ ਜੀ ਨੂੰ ਕਹਿ ਕੇ ਜਿਹੜਾ ਵਾ ਉਹਨੂੰ ਅਸੀਂ ਲਾਵਾਂਗੇ।
ਅੱਛਾ ਲਾਲਪੁਰਾ ਸਾਹਿਬ, ਇਹ ਜਿਹੜਾ ਰਸਤਾ ਵਾ ਸੁਲਤਾਨਪੁਰ ਲੋਧੀ ਸਾਹਿਬ ਨੂੰ ਜਾਣ ਡਿਆ, ਅੱਜ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਰਸਤੇ ਦੇ ਰਾਹੀਂ ਜਿਹੜੀਆਂ ਇਹ ਸੁਲਤਾਨਪੁਰ ਲੋਧੀ ਸਾਹਿਬ ਅੱਜ ਮੱਥਾ ਟੇਕਣ ਜਾ ਰਹੀਆਂ ਨੇ, ਸੋ ਸੰਗਤ ਨੂੰ ਕੀ ਅਪੀਲ ਕਰਨੀ ਚਾਹੁੰਦੇ ਅੱਜ ਦੇ ਪਵਿੱਤਰ ਦਿਹਾੜੇ ਤੇ?
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣੀ ਚਾਹੁੰਦਾ ਹਾਂ, ਮੈਂ ਵਧਾਈ ਜਿਹੜੀ ਆ ਉਹ ਪਹਿਲਾਂ ਦੇਤੀ ਹੈ। ਬਾਕੀ ਸਾਰਿਆਂ ਦੇ ਲਈ ਜਿਹੜਾ ਇਹ ਦਿਨ ਹੈ, ਨਾਨਕ ਪਾਤਸ਼ਾਹ ਨੇ ਬੜੇ ਮੈਸੇਜ ਦਿੱਤੇ ਨੇ ਇੱਕ ਜ਼ਿੰਦਗੀ ਜਿਊਣ ਦੇ ਲਈ ਸਾਨੂੰ। ਕੋਈ ਇਕੱਲਾ ਇੱਕ ਲੰਗਰ ਲਾਉਣ ਦਾ ਮੈਸੇਜ ਨਹੀਂ ਦਿੱਤਾ। ਪਰਮਾਤਮਾ ਨੇ, ਨਾਨਕ ਪਾਤਸ਼ਾਹ ਖੁਦ ਰੱਬ ਸਨ ਤੇ ਉਹਨਾਂ ਨੇ ਸਾਨੂੰ ਇੱਕ ਇੱਕ ਕਦਮ ਤੇ ਅਲੱਗ-ਅਲੱਗ ਜਿਹੜੇ ਮੈਸੇਜ ਦਿੱਤੇ ਆ ਕਿ ਸਾਨੂੰ ਇਸ ਢੰਗ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਉਹ ਵਿਚਰਨਾ ਚਾਹੀਦਾ ਹੈ ਤੇ ਸਾਨੂੰ ਨਾਨਕ ਪਾਤਸ਼ਾਹ ਨੂੰ ਪੂਰਾ ਫੋਲੋ ਕਰਨਾ ਚਾਹੀਦਾ ਹੈ। ਪੂਰੀ ਦੁਨੀਆ ਦੇ ਵਰਲਡ ਦੇ ਲੋਕ ਜਿਹੜੇ ਚੰਗੇ ਚੰਗੇ ਰਿਸਰਚਰ ਨੇ, ਉਹ ਜਿਹੜੇ ਸਾਡੇ ਧਰਮ ਨਾਲ ਨਹੀਂ ਵੀ ਜੁੜੇ, ਉਹ ਵੀ ਨਾਨਕ ਪਾਤਸ਼ਾਹ ਨੂੰ ਜਦੋਂ ਪੜ੍ਹਦੇ ਨੇ, ਨਾਨਕ ਪਾਤਸ਼ਾਹ ਦੀ ਪੂਰੀ ਜੀਵਨੀ ਵੇਖਦੇ ਨੇ, ਉਹਦੇ ਤੇ ਜਦੋਂ ਰਿਸਰਚ ਕਰਦੇ ਨੇ ਤੇ ਉਹ ਵੀ ਉਹਨਾਂ ਦੇ ਜਿਹੜੇ ਫੈਨ ਹੋ ਜਾਂਦੇ ਨੇ ਤੇ ਉਹਨਾਂ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਨੇ। ਤੇ ਸਾਡੇ ਤੇ ਗੁਰੂ ਨੇ ਤੇ ਸਾਨੂੰ ਤਾਂ ਉਹ ਉਹਨਾਂ ਨੇ ਬਹੁਤ ਸਾਰੀਆਂ ਸਿੱਖਿਆਵਾਂ ਦਿੱਤੀਆਂ ਨੇ ਤੇ ਸਾਨੂੰ ਉਹ ਜਿਹੜੀਆਂ ਸਿੱਖਿਆਵਾਂ ਵਾ ਉਹਨਾਂ ਨੂੰ ਗ੍ਰਹਿਣ ਕਰਨਾ ਚਾਹੀਦਾ ਹੈ।
ਅੱਛਾ, ਜਿਹੜੇ ਇੱਥੋਂ ਦੇ ਲੰਮਾ ਸਮਾਂ ਜਿਹੜਾ ਬ੍ਰਹਮਪੁਰਾ ਪਰਿਵਾਰ ਚੋਂ ਰਣਜੀਤ ਸਿੰਘ ਬ੍ਰਹਮਪੁਰਾ ਇੱਥੇ ਆਪਣੇ ਵਿਧਾਇਕ ਵੀ ਰਹੇ ਨੇ, ਸਰਕਾਰ 'ਚ ਮੰਤਰੀ ਵੀ ਰਹੇ ਨੇ, ਐਮਪੀ ਵੀ ਬਣੇ ਨੇ, ਸੋ ਕੀ ਕਾਰਨ ਆ ਇਹ ਇਲਾਕਾ ਜਿਹੜਾ ਵਾ ਉਹਨਾਂ ਵੱਲੋਂ ਜਿਹੜੇ ਕੰਮ ਉਹ ਪਹਿਲ ਦੇ ਆਧਾਰ ਤੇ ਕਰਨੇ ਚਾਹੀਦੇ ਸੀ, ਕਿਉਂ ਨਹੀਂ ਉਹਨਾਂ ਕੋਲ ਹੋ ਸਕੇ ਜਿਹੜੇ ਅੱਜ ਕੰਮ ਸਰਕਾਰ ਨੂੰ ਕਰਨੇ ਪੈ ਰਹੇ ਨੇ?
ਅਸਲ ਦੇ ਵਿੱਚ ਨਾ ਦੋ ਤਿੰਨ ਚੀਜ਼ਾਂ ਸੀ, ਉਹ ਦੋ ਧਿਰਾਂ ਸੀ, ਇੱਕ congress ਤੇ ਇੱਕ akali dal. ਤੇ ਚਲੋ congress akali dal 'ਚ ਵੀ ਅਸੀਂ ਸਾਰੇ ਲੋਕ ਹਾਂ, ਕੋਈ ਅੱਜ ਜਿਹੜੇ aam aadmi party 'ਚ ਆਏ ਅਸੀਂ ਵੀ ਕੋਈ akali dal 'ਚੋਂ ਆਏ, ਕੋਈ congress 'ਚੋਂ ਆਏ ਹਾਂ, ਪਰ ਜਿਹੜੇ ਲੀਡਰ ਸੀ ਨਾ ਦੋ ਤਿੰਨ, ਇਹਨਾਂ ਨੂੰ ਲੱਗਦਾ ਸੀ ਹੋਰ ਕਿਸੇ ਨੇ ਆਉਣਾ ਨਹੀਂ ਆ ਤੇ ਆਰਾਮ ਕਰਦੇ ਹੁੰਦੇ ਸੀ, ਕੰਮ ਕੁੰਮ ਕਰਨ ਦੀ ਲੋੜ ਨਹੀਂ ਪੈਂਦੀ। ਇੱਕ ਵਾਰੀ ਉਹ ਖਲੋ ਜਾਂਦਾ ਸੀ ਹੱਥ ਖੜਾ ਕਰਕੇ ਤੇ ਲੋਕ ਉਹਨੂੰ ਵੋਟਾਂ ਪਾਉਂਦੇ ਸੀ। ਅਗਲੀ ਵਾਰੀ ਪੰਜ ਸਾਲ ਉਹ ਤੋਂ ਤੰਗ ਹੋ ਜਾਂਦੇ ਸੀ ਤੇ ਲੋਕ ਕਹਿੰਦੇ ਹੁਣ ਇਹਨੂੰ ਰੋਣਾ ਹੀ, ਫਿਰ ਦੂਜੇ ਨੂੰ ਪਾ ਦਿੰਦੇ ਸੀ। ਉਹਨਾਂ ਦਾ ਵਾਹਵਾ ਰੁਕ ਜਿਹਾ ਆਇਆ ਸੀ ਕੰਮ ਲੰਮੇ ਸਮੇਂ ਤੋਂ ਵੀ ਇੱਕ ਸਾਲ ਇਹਨੇ ਖਲੋਣਾ, ਪਤਾ ਹੀ ਹੈ, ਤੈਅ ਹੁੰਦਾ ਸੀ ਵੀ ਹੁਣ ਮੇਰੀ ਵਾਰੀ, ਹੁਣ ਇਹਦੀ ਵਾਰੀ। ਉਹ ਆਰਕੀ aam aadmi party ਆ ਗਈ ਤੇ ਇੱਕ ਆਮ ਜੇ ਕਿਸਾਨ ਦਾ ਪੁੱਤ ਅੱਜ ਤੁਹਾਡੇ ਸਾਹਮਣੇ ਸੰਗਤ ਨੇ ਜਿਹੜਾ ਉਹ ਐਮ ਐਲ ਏ ਬਣਾ ਕੇ ਖੜਾ ਕਰਤਾ। ਸੋ ਕਰਾਂਗੇ ਕੰਮ, ਬਾਕੀ ਨਵੇਂ ਹੋਣ ਦਾ ਬੜਾ ਫਰਕ ਪੈ ਜਾਂਦਾ ਇਹਨਾਂ ਦੇ, ਇਹਦੇ ਹੈ ਬੜੇ ਪੁਰਾਣੇ ਹੀ, ਇਹਨਾਂ ਨੂੰ ਤੇ ਕੰਮ ਦੀ ਕੋਈ ਕਸਰ ਰਹਿਣ ਨਹੀਂ ਦੇਣੀ ਚਾਹੀਦੀ, ਪੂਰਾ ਤਜਰਬਾ ਚਾਹੀਦਾ, ਇਹਨਾਂ ਕੋਲ ਤਜਰਬਾ ਸੀ। ਤੇ ਅਸੀਂ ਤੇ ਕਿਸਾਨੀ ਕਰਦੇ ਇੱਧਰਲੇ ਬੰਨੇ ਆਏ, ਰਾਜਨੀਤੀ ਨਾਲ ਸਾਡਾ ਕੋਈ ਵਾਹ ਵਾਸਤਾ ਹੀ ਹੈ ਨਹੀਂ। ਇੱਕ ਜਿਹੜਾ ਕਿਸਾਨ ਦਾ ਪੁੱਤ ਕਹੀ ਸਵੇਰੇ ਉੱਠ ਕੇ ਫੜਦਾ ਸੀ, ਅੱਜ ਉਹਨੂੰ ਇਹਨਾਂ ਨੇ ਹਰੇ ਰੰਗ ਦੀ ਕਲਮ ਫੜਾ ਕੇ ਤੇ ਕੁਰਸੀ ਤੇ ਬਿਠਾਇਆ। ਕਿਸੇ ਵੇਲੇ ਕੰਮ ਕਰਦੇ ਆ, ਤਜਰਬਾ ਲੈਂਦੇ ਆ, ਥੋੜਾ ਟਾਈਮ ਲੱਗਦਾ, ਪਰ ਹੁਣ ਕਿਸੇ ਗੱਲ ਦੀ ਘਾਟ ਨਹੀਂ ਆ, ਪੂਰੀ ਮਹਾਰਾਜ ਦੀ ਕਿਰਪਾ ਵਾ, ਹਰ ਚੀਜ਼ ਨੂੰ ਸਿੱਖ ਲਿਆ ਵਾ ਵੀ ਕਿਹੜੀ ਕੰਮ ਜਿਹੜਾ ਵਾ ਕਿਹੜੇ ਡਿਪਾਰਟਮੈਂਟ ਤੋਂ ਹੋਣਾ। ਅਗਲੇ ਢਾਈ ਸਾਲਾਂ ਦੇ ਵਿੱਚ ਪੂਰੇ ਜ਼ੋਰ ਦੇ ਨਾਲ ਜਿਹੜਾ ਵਾ ਉਹ ਹਲਕੇ ਦਾ ਜਿਹੜਾ ਵਾ ਉਹ ਵਿਕਾਸ ਕਰਾਂਗੇ। ਬਿਲਕੁਲ ਮੇਰੇ ਪਿੰਡਾਂ 'ਚ ਸਰਪੰਚ ਨਹੀਂ ਹੈਗੇ ਤੇ ਮੇਰਾ ਪਿੰਡਾਂ 'ਚ ਜਾਣ ਨੂੰ ਜੀ ਨਹੀਂ ਕਰਦਾ ਹੁੰਦਾ ਵੀ ਮੈਂ ਪਿੰਡ ਜਾ ਕੇ ਕਰਾਂ ਕੀ ਵਿਕਾਸ, ਤੇ ਮੈਂ ਕੋਈ ਕਰ ਨਹੀਂ ਸਕਦਾ, ਮਤਾ ਤੇ ਮੈਨੂੰ ਅੱਗੇ ਮਿਲਣਾ ਨਹੀਂ ਆ। ਤੇ ਅੱਜ ਜਿੱਦਣ ਦੇ ਮੇਰੇ ਸਰਪੰਚ ਬਣਿਆ, ਮੈਂ ਛੇ ਵਜੇ ਪੱਗ ਬੰਨ੍ਹ ਕੇ ਆਪਣੇ ਦਫ਼ਤਰੇ ਵੀ ਬਹਿ ਜਾਂਦਾ ਤੇ ਆਪਣੇ ਗਨਮੈਨ ਵਗੇ ਵਿਚਾਰੇ ਨੌ ਵਜੇ ਸਾਢੇ ਨੌ ਆਰਾਮ ਨਾਲ ਆਉਂਦੇ ਹੁੰਦੇ ਸੀ, ਤੇ ਹੁਣ ਇਹਨਾਂ ਨੂੰ ਵੀ ਟਾਈਮ ਦਿੱਤਾ ਵੀ ਸਾਢੇ ਛੇ ਸੱਤ ਵਜੇ ਟਾਈਮ ਨਾਲ ਆ ਜਾਇਆ ਕਰੋ, ਆਪਾਂ ਹਲਕੇ 'ਚ ਜਾਣਾ ਹੁੰਦਾ। ਤੇ ਹੁਣ ਅਸੀਂ ਆਪਣੀਆਂ ਪੰਚਾਇਤਾਂ ਨੂੰ ਵੀ ਪੂਰਾ ਗਰਮੀ ਨਾਲ ਕੰਮ ਕਰਨ ਨੂੰ ਕਵਾਂਗੇ ਤੇ ਤੇਜ਼ੀ ਨਾਲ ਕੰਮ ਕਰਨ ਨੂੰ ਕਵਾਂਗੇ ਵੀ ਢਾਈ ਸਾਲਾਂ ਦੇ ਵਿੱਚ ਲੋਕਾਂ ਨੂੰ ਕਰਕੇ ਵਿਖਾ ਦਈਏ ਕਿ ਵਾਕਿਆ ਹੀ ਅਸੀਂ ਜਿਹੜੇ ਕੰਮ ਕੀਤੇ ਆ, ਸਰਕਾਰ ਕੋਲ ਗਰਾਂਟਾਂ ਦੀ ਕੋਈ ਘਾਟ ਨਹੀਂ ਹੈਗੀ, ਬੜੀ ਗੁਰੂ ਦੀ ਕਿਰਪਾ ਵਾ। ਤੇ ਬਾਕੀ ਸਤਾਰਾਂ ਹਜ਼ਾਰ ਕਰੋੜ ਰੁਪਈਆ ਸੈਂਟਰ ਨੇ ਸਾਡਾ ਰੋਕਿਆ ਵਾ, ਅੱਜ ਜਿੱਦਣ ਉਹ ਆ ਜਾਂਦਾ ਤੇ ਫਿਰ ਤੇ ਚਲੋ ਬੜੀ ਕਿਰਪਾ ਵਾ, ਸਾਰੇ ਕੰਮ ਜਿਹੜੇ ਆ ਉਹ ਹੋ ਜਾਣੇ ਆ। ਬਾਕੀ ਅਸੀਂ ਹਲਕੇ ਦੀ ਸੇਵਾ ਮੈਂ ਉਸ ਢੰਗ ਨਾਲ ਕਰਦਾ ਜਿਵੇਂ ਆਪਾਂ ਗੁਰੂ ਘਰ ਜਾ ਕੇ ਸੰਗਤਾਂ ਦੀ ਸੇਵਾ ਕਰਦੇ ਆ ਨਾ, ਉਸੇ ਹੀ ਭਾਵਨਾ ਨਾਲ ਮੈਂ ਆਪਣੇ ਹਲਕੇ ਦੀ ਜਿਹੜੀ ਆ ਉਹ ਸੇਵਾ ਕਰਦਾ ਵਾਂ। ਮੇਰੇ ਘਰੇ ਵੀ ਕੋਈ ਜਾਂਦਾ ਵਾ, ਆਪਣੇ ਘਰ ਚਲੋ ਇਹਨਾਂ ਦਾ ਘਰ ਆ, ਕੋਈ ਜਾਂਦਾ ਵਾ ਉੱਥੇ ਜਲ ਪਾਣੀ ਦਾ ਵੀ ਪੂਰਾ ਧਿਆਨ ਰੱਖੀਦਾ ਵਾ, ਰੋਟੀ ਪਾਣੀ ਦਾ ਵੀ ਇਹਨਾਂ ਦਾ ਪੂਰਾ ਖਿਆਲ ਰੱਖੀਦਾ ਵਾ। ਇਹਨਾਂ ਦਾ ਜਿਹੜਾ ਕੰਮ ਆ ਕੋਈ ਵੀ, ਉਹਨੂੰ ਦਿਲੋਂ ਕਰਨ ਦੀ ਪੂਰੀ ਸੌ ਪਰਸੈਂਟ ਜਿਹੜੀ ਆ ਕੋਸ਼ਿਸ਼ ਆ ਉਹ ਕਰੀਦੀ ਆ ਤੇ ਰਾਤ ਦਿਨ ਇਹਨਾਂ ਦੇ ਵਿੱਚ ਜਿਹੜਾ ਵਾ ਉਹ ਹਾਜ਼ਰ ਆ। ਆ ਠੀਕ ਆ, ਚੋਣਾਂ ਚਾਣਾ ਲੜਨ ਜਾਣਾ ਪੈਂਦਾ, ਜਿਵੇਂ ਹੁਣ ਪਹਿਲਾਂ ਮੈਂ ਯੂਨੀਵਰਸਿਟੀ ਦੀ ਚੋਣ ਲੜਾਈ ਪੰਦਰਾਂ ਵੀਹ ਦਿਨ ਹਲਕੇ ਤੋਂ ਬਾਹਰ ਉਦੋਂ ਲੱਗ ਗਏ, ਹੁਣ ਅਸੀਂ ਡੇਰਾ ਬਾਬਾ ਨਾਨਕ ਜਿਹੜੀ ਆਪਣੀ ਜਿਮਨੀ ਚੋਣ ਹੋ ਰਹੀ ਆ ਉੱਥੇ ਇੱਦਾਂ ਟਾਈਮ ਥੋੜ੍ਹਾ ਲੱਗ ਜਾਂਦਾ ਬਾਹਰ। ਬਾਕੀ ਮੈਂ ਆਪਣੇ ਘਰੇ ਜਿਹੜਾ ਵਾ ਉਹ ਸੰਗਤਾਂ ਦੇ ਇੰਤਜ਼ਾਰ 'ਚ ਹੀ ਰਹਿੰਦਾ।
ਸੋ ਇਹ ਸੀ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, ਜਿਨ੍ਹਾਂ ਵੱਲੋਂ ਅੱਜ ਇੱਥੇ ਜਿਹੜਾ ਉਦਘਾਟਨ ਕੀਤਾ ਗਿਆ। ਸੋ ਇਹ ਪਲਟੂਨ ਪੁਲ ਦਾ ਜਿਹੜਾ ਪਲਟੂਨ ਪੁਲ ਦੀ ਸੇਫਟੀ ਵਾਸਤੇ ਨੋਚਾਂ ਲਗਾਉਣ ਦੇ ਕੰਮ ਦੀ ਇਹਨਾਂ ਵੱਲੋਂ ਸ਼ੁਰੂਆਤ ਜਿਹੜੀ ਅੱਜ ਕਰਾਈ ਗਈ ਆ। ਸੋ ਵਿਧਾਇਕ ਸਾਹਿਬ ਦਾ ਕਹਿਣਾ ਕਿ ਇਹਨਾਂ ਇਲਾਕ ਇਹ ਜਿਹੜਾ ਇਲਾਕਾ ਵਾ, ਇਹਨਾਂ ਲੋਕਾਂ ਦੀਆਂ ਹੋਰ ਬਹੁਤ ਸਾਰੀਆਂ ਮੰਗਾਂ ਨੇ ਜਿਨ੍ਹਾਂ ਨੂੰ ਬਹੁਤ ਜਲਦ ਜਿਹੜਾ ਵਾ ਸਰਕਾਰ ਵੱਲੋਂ ਪ੍ਰਵਾਨ ਕੀਤਾ ਜਾਵੇਗਾ। ਜਿਹੜੇ ਮਸਲੇ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣ ਵਾਲੇ ਨੇ, ਉਹਨਾਂ ਨੂੰ ਵਿਧਾਨ ਸਭਾ 'ਚ ਲਿਜਾ ਕੇ ਸਰਕਾਰ ਦੇ ਧਿਆਨ 'ਚ ਲਿਆਣ ਕੇ ਜਿਹੜਾ ਵਾ ਉਹ ਗਰਾਂਟਾਂ ਜਿਹੜੀਆਂ ਲਿਆਂਦੀਆਂ ਜਾਣਗੀਆਂ ਤੇ ਹਲਕੇ ਦੇ ਜਿਹੜੇ ਆ ਇਹ ਜਿਹੜੇ ਪਿੰਡ ਆ ਜਿਹੜੇ ਪਛੜੇ ਨੇ ਵਿਕਾਸ ਪੱਖੋਂ, ਉਹਨਾਂ ਦਾ ਜਿਹੜਾ ਵਿਕਾਸ ਕਰਾਇਆ ਜਾਵੇਗਾ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂੰ ਫਤਿਹਾਬਾਦ ਨਾਲ ਮਾਨ ਸਿੰਘ, ਹਮਦਰਦ ਟੀਵੀ।